ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇਹ ਨੋਟੀਫਿਕੇਸ਼ਨ E C H cell Faridkot ਵੱਲੋਂ ਜਾਰੀ ਹੋਇਆ ਜੀ। ਇਹਦੇ ਵਿੱਚ ਵੱਖ-ਵੱਖ ਪੋਸਟਾਂ ਖਾਲੀ ਨੇ ਜੀ। ਐਕਸ ਸਰਵਿਸਮੈਨ ਲਈ ਸੱਤਰ ਪਰਸੈਂਟ ਕੋਟਾ ਖਾਲੀ ਹੈ ਤੇ ਤਨਖਾਹ ਇੱਕ ਲੱਖ ਤੋਂ ਸਟਾਰਟ ਹੈ ਜੀ। ਪੋਸਟਾਂ ਮੈਡੀਕਲ ਅਫਸਰ ਦੀਆਂ ਵੀ ਹੈ ਜੀ, ਫਾਰਮਾਸਿਸਟ ਦੀਆਂ ਵੀ ਹੈ ਤੇ ਚਪੜਾਸੀ ਦੀ ਵੀ ਹਨ ਜੀ, ਤੇ ਹੋਰ ਵੀ ਕਈ ਪੋਸਟਾਂ ਹਨ ਜੀ। ਪੂਰੀਆਂ ਪੋਸਟਾਂ ਦੇਖਣ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਛੱਡ ਦਿਓ ਅਤੇ ਫੇਸਬੁੱਕ ਚੈਨਲ ਨੂੰ ਵੀ ਫੋਲੋ ਕਰ ਦੇਣਾ ਜੀ, ਤਾਂ ਜੋ ਆਉਣ ਵਾਲੀਆਂ job related video, government job, private job, ਕਿਸੇ ਵੀ ਜੌਬ ਸੰਬੰਧੀ ਨੋਟੀਫਿਕੇਸ਼ਨ ਦੀ ਸਹੀ ਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਇਸ ਪੋਸਟ ਨੂੰ ਕਿਵੇਂ ਭਰਨਾ ਹੈ, ਏਜ ਅਤੇ ਸੈਲਰੀ ਕਿੰਨੀ ਰਹਿਣ ਵਾਲੀ ਹੈ ਜੀ, ਇਸ ਪੋਸਟ ਦਾ ਨੋਟੀਫਿਕੇਸ਼ਨ ਤੁਹਾਨੂੰ ਕਿੱਥੋਂ ਪ੍ਰਾਪਤ ਹੋਵੇਗਾ, ਵੀਡੀਓ ਨੂੰ ਲਾਸਟ ਤੱਕ ਦੇਖਣਾ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਨਵਾਂ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਹੈ ਜੀ E C H S Faridkot ਵੱਲੋਂ। ਇਸ ਦੇ ਵਿੱਚ ਕੈਂਡੀਡੇਟ ਫਰੀਦਕੋਟ E C H ਦੇ ਵਿੱਚ ਹੀ ਜੌਬ ਕਰ ਸਕਣਗੇ ਜੀ। ਇਹ ਪੋਸਟਾਂ ਇਸ ਪ੍ਰਕਾਰ ਹਨ ਜੀ। ਮੈਡੀਕਲ ਸਪੈਸ਼ਲਿਸਟ ਦੀ ਪੋਸਟ ਹੈ ਜੀ, ਮੈਡੀਕਲ ਅਫਸਰ ਦੀਆਂ ਪੋਸਟਾਂ ਨੇ, ਮੈਡੀਕਲ ਫਾਰਮਾਸਿਸਟ ਦੀਆਂ ਜੀ ਅਤੇ ਫਿਜ਼ੀਓਥੈਰੇਪਿਸਟ ਦੀਆਂ ਤੇ peon ਦੀਆਂ ਪੋਸਟਾਂ ਰਹਿਣ ਵਾਲੀਆਂ ਜੀ। ਇਹਦੇ ਵਿੱਚ ਜੋ ਪੋਸਟਾਂ ਨੇ ਜੀ, ਇਹਨਾਂ ਲਈ ਐਕਸ ਸਰਵਿਸਮੈਨ ਤੇ ਸਿਵਲੀਅਨ ਦੋਨਾਂ ਲਈ ਹੈ ਜੀ। ਕੋਈ ਵੀ ਕੈਂਡੀਡੇਟ ਅਪਲਾਈ ਕਰ ਸਕਦਾ ਹੈ। ਦੋਸਤੋ, ਪੋਸਟ ਦੀ ਡਿਟੇਲ, ਕੁਆਲੀਫਿਕੇਸ਼ਨ ਤੇ ਪੇ ਸਕੇਲ ਇਸ ਪ੍ਰਕਾਰ ਹੈ ਜੀ। ਨੰਬਰ ਇੱਕ ਪੋਸਟ ਹੈ ਜੀ ਜੋ ਮੈਡੀਕਲ ਸਪੈਸ਼ਲਿਸਟ ਦੀ ਹੈ। ਇਸ ਦੇ ਵਿੱਚ ਕੁਆਲੀਫਿਕੇਸ਼ਨ ਐਮ ਡੀ ਰਹਿਣ ਵਾਲੀ ਹੈ ਜੀ। ਇਸ ਦੇ ਲਈ ਪੰਜ ਸਾਲ ਦਾ ਐਕਸਪੀਰੀਅੰਸ ਰਹਿਣ ਵਾਲਾ ਹੈ ਅਤੇ ਸੱਠ ਪਰਸੈਂਟ ਕੋਟਾ ਐਕਸ ਸਰਵਿਸਮੈਨ ਦੇ ਲਈ ਹੈ ਜੀ ਅਤੇ ਚਾਲੀ ਪਰਸੈਂਟ ਕੋਟਾ ਸਿਵਲੀਅਨ ਦੇ ਲਈ ਰਹਿਣ ਵਾਲਾ ਹੈ ਜੀ। ਪੇ ਸਕੇਲ ਅਗਰ ਫੁੱਲ ਟਾਈਮ ਜੌਬ ਕਰਨੀ ਹੈ ਤਾਂ ਪੰਜ ਘੰਟੇ ਵਾਸਤੇ ਇੱਕ ਲੱਖ ਰੁਪਏ ਪ੍ਰਤੀ ਮਹੀਨਾ ਮਿਲਣਗੇ ਜੀ। ਪਾਰਟ ਟਾਈਮ ਜੌਬ ਵੀ ਹੈ ਜਿਹਦੇ ਵਿੱਚ ਚਾਰ ਘੰਟੇ ਲਈ ਪੈਂਤੀ ਸੌ ਪਚਾਨਵੇਂ ਰੁਪਏ ਪਰ ਡੇ ਤੇ ਤਿੰਨ ਘੰਟਿਆਂ ਦੇ ਲਈ ਛੱਬੀ ਸੌ ਛਿਆਨਵੇਂ ਰੁਪਏ ਪਰ ਡੇ ਰਹਿਣ ਵਾਲੇ ਹੈ ਜੀ। ਅਗਰ ਦੋ ਘੰਟੇ ਪਾਰਟ ਟਾਈਮ ਜੌਬ ਕਰਨੀ ਹੈ, ਸਤਾਰਾਂ ਸੌ ਸਤਾਨਵੇਂ ਰੁਪਏ ਪਰ ਡੇ ਰਹਿਣਗੇ ਜੀ। ਜੋ ਵੈਕੈਂਸੀ ਹੈ ਜੀ, ਉਹ ਇੱਕ ਰਹਿਣ ਵਾਲੀ ਹੈ ਜੀ ਮੈਡੀਕਲ ਸਪੈਸ਼ਲਿਸਟ ਦੇ ਲਈ। ਦੂਸਰੀ ਵੈਕੈਂਸੀ ਹੈ ਜੀ ਮੈਡੀਕਲ ਅਫਸਰ ਦੇ ਲਈ। ਇਹਦੇ ਲਈ ਕੈਂਡੀਡੇਟ ਦੀ ਐਮ ਬੀ ਬੀ ਐਸ ਹੋਣੀ ਚਾਹੀਦੀ ਹੈ ਅਤੇ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਇੱਕ ਪੋਸਟ ਹੈ ਇਹ ਵੀ ਜੀ। ਸੱਠ ਪਰਸੈਂਟ ਕੋਟਾ ਸਰਵਿਸਮੈਨ ਦਾ, ਚਾਲੀ ਪਰਸੈਂਟ ਕੋਟਾ ਸਿਵਲੀਅਨ ਦਾ ਹੈਗਾ ਜੀ। ਇਹਦੇ ਵਿੱਚ ਇਹਦੇ ਵਿੱਚ ਜੋ ਪੇ ਸਕੇਲ ਹੈ, ਪਝੱਤਰ ਹਜ਼ਾਰ ਰੁਪਏ ਪਰ ਮੰਥ ਰਹਿਣ ਵਾਲਾ ਜੀ। ਤੀਸਰੀ ਪੋਸਟ ਦੀ ਗੱਲ ਕਰੀਏ ਤਾਂ ਫਾਰਮਾਸਿਸਟ ਦੀ ਹੈ ਜੀ।
ਇਹ ਵਿੱਚ ਕੈਂਡੀਡੇਟ ਦਾ ਡਿਪਲੋਮਾ ਇਨ ਫਾਰਮੇਸੀ ਕੀਤਾ ਹੋਣਾ ਚਾਹੀਦਾ ਜੀ ਅਤੇ ਐਕਸਪੀਰੀਅੰਸ ਇਹਦੇ ਵਿੱਚ ਘੱਟ ਤੋਂ ਘੱਟ ਤਿੰਨ ਸਾਲ ਦਾ ਹੋਣਾ ਚਾਹੀਦਾ ਹੈ। ਇਹ ਪੋਸਟ ਦੀ ਵੈਕੈਂਸੀ ਹੈ ਜੋ ਉਹ ਵੀ ਇੱਕ ਰਹਿਣ ਵਾਲੀ ਹੈ ਅਤੇ ਇਹਦੇ ਵਿੱਚ ਜੋ ਪੇ ਸਕੇਲ ਹੈ ਅਠਾਈ ਹਜ਼ਾਰ ਇੱਕ ਸੌ ਪ੍ਰਤੀ ਮੰਥ ਮਿਲੇਗਾ ਜੀ ਕੈਂਡੀਡੇਟ ਨੂੰ। ਇਹ ਵਿੱਚ ਜੀ ਸੱਤਰ ਪਰਸੈਂਟ ਕੋਟਾ ਐਕਸਮੈਨ ਦਾ ਅਤੇ ਤੀਹ ਪਰਸੈਂਟ ਕੋਟਾ ਸਿਵਲੀਅਨ ਦਾ ਰਹਿਣ ਵਾਲਾ ਜੀ। ਚੌਥੀ ਪੋਸਟ ਫਿਜ਼ੀਓਥੈਰੇਪਿਸਟ, ਡਿਪਲੋਮਾ ਫਿਜ਼ੀਓਥੈਰੇਪਿਸਟ ਦਾ ਹੋਣਾ ਚਾਹੀਦਾ ਜੀ। ਇਹ 'ਚ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਕੈਂਡੀਡੇਟ ਦਾ। ਪੋਸਟ ਇੱਕ ਹੈ ਜੀ ਇਹਦੇ ਵਿੱਚ। ਪੇ ਸਕੇਲ ਇਹਦੇ ਵਿੱਚ ਵੀ ਅਠਾਈ ਹਜ਼ਾਰ ਇੱਕ ਸੌ ਪ੍ਰਤੀ ਮੰਥ ਰਹਿਣ ਵਾਲਾ ਜੀ। ਇਹਦੇ ਵਿੱਚ ਵੀ ਸੱਤਰ ਪਰਸੈਂਟ ਕੋਟਾ ਐਕਸਮੈਨ ਦਾ ਅਤੇ ਤੀਹ ਪਰਸੈਂਟ ਕੋਟਾ ਸਿਵਲੀਅਨ ਦਾ ਰਹਿਣ ਵਾਲਾ ਹੈ। ਚੌਥੀ ਪੋਸਟ ਦੀ ਗੱਲ ਕਰੀਏ ਤਾਂ peon ਦੀ ਪੋਸਟ ਹੈ ਜੀ। ਇਹਦੇ ਵਿੱਚ ਜੋ ਕੈਂਡੀਡੇਟ ਦੀ ਅੱਠਵੀਂ ਪਾਸ ਹੋਣੀ ਚਾਹੀਦੀ ਹੈ ਅਤੇ ਵੈਕੈਂਸੀ ਇਹਦੇ ਵਿੱਚ ਇੱਕ ਰਹਿਣ ਵਾਲੀ ਹੈ ਜੀ। ਮਿਨੀਮਮ ਪੰਜ ਸਾਲ ਦਾ ਐਕਸਪੀਰੀਅੰਸ ਇਹਦੇ ਵਿੱਚ ਵੀ ਹੋਣਾ ਚਾਹੀਦਾ ਜੀ। ਸੱਤਰ ਪਰਸੈਂਟ ਕੋਟਾ ਇਹਦੇ ਵਿੱਚ ਐਕਸਮੈਨ ਦਾ ਹੈ, ਤੀਹ ਪਰਸੈਂਟ ਕੋਟਾ ਸਿਵਲੀਅਨ ਦਾ ਰਹਿਣ ਵਾਲਾ ਜੀ। ਇਹਦੇ ਵਿੱਚ ਇਹਦੇ ਵਿੱਚ ਜੋ ਪੇ ਸਕੇਲ ਹੈ ਸੋਲਾਂ ਹਜ਼ਾਰ ਅੱਠ ਸੌ ਪ੍ਰਤੀ ਮੰਥ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ ਜੀ। ਹੋਰ ਵਧੇਰੇ ਜਾਣਕਾਰੀ ਤੁਸੀਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਚੈੱਕ ਕਰ ਸਕਦੇ ਹੋ ਜੀ ਅਤੇ ਇਹਨਾਂ ਦੇ ਹੈਲਪਲਾਈਨ ਨੰਬਰ 'ਤੇ ਵੀ ਤੁਸੀਂ ਪੁੱਛ ਸਕਦੇ ਹੋ ਜੀ। ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਤੁਸੀਂ Aadhaar card, PAN card, medical fitness certificate, N O C ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਤੋਂ ਪਹਿਲਾਂ E C H cell Faridkot ਦੇ ਐਡਰੈਸ 'ਤੇ ਭੇਜਣੇ ਪੈਣਗੇ ਜੀ। ਕੰਪਿਊਟਰ ਦੀ ਬੇਸਿਕ ਨੌਲੇਜ ਹੋਣੀ ਚਾਹੀਦੀ ਜੀ ਕੈਂਡੀਡੇਟ ਨੂੰ। ਇਹਦੇ ਵਿੱਚ ਕਿਸੇ ਵੀ ਕੈਂਡੀਡੇਟ ਨੂੰ ਆਉਣ ਜਾਣ ਦਾ ਕਿਰਾਇਆ ਟੀ ਏ ਡੀ ਏ ਨਹੀਂ ਮਿਲੇਗਾ ਜੀ। ਫਾਰਮ ਤੁਸੀਂ ਚੰਗੀ ਤਰ੍ਹਾਂ ਪੜ੍ਹ ਕੇ ਹੀ ਇਸ ਨੂੰ ਤੁਸੀਂ ਅਪਲਾਈ ਕਰਨਾ ਹੈ ਜੀ। ਇਹਨਾਂ ਪੋਸਟਾਂ ਲਈ ਤੁਹਾਡਾ ਟੈਸਟ ਵੀ ਹੋ ਸਕਦਾ ਜੀ, ਜੋ ਕਿ ਜੁਲਾਈ ਦੇ ਤੀਜੇ ਜਾਂ ਚੌਥੇ ਵੀਕ ਹੋਣ ਦੀ ਸੰਭਾਵਨਾ ਹੈਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ।